ਇੱਕ ਲਾੜੇ ਦੀ ਆਪਣੇ ਹੀ ਵਿਆਹ ਦੇ ਵਿੱਚ ਹੋਈ ਬੁਰੀ ਹਾਲਤ, ਹੋਈ ਹੈ ਕੁੱਟਮਾਰ। ਵਿਆਹ ਸਮਾਗਮ ਦੇ ਵਿੱਚ ਪੈ ਗਿਆ ਹੈ ਭੜਥੂ ਤੇ ਕੱਢਿਆ ਗਿਆ ਹੈ ਰੱਜ ਕੇ ਜਲੂਸ। ਜੀ ਹਾਂ, ਇਹ ਅਜੀਬ ਜਿਹਾ ਮਾਮਲਾ ਬੁਢਲਾਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਆਪਣੇ ਹੀ ਵਿਆਹ ਦੇ ਵਿੱਚ ਇੱਕ ਲਾੜੇ ਦੀ ਹਾਲਤ ਉਸ ਵੇਲੇ ਖਰਾਬ ਹੋ ਗਈ ਜਦੋਂ ਉਸ ਦੇ ਵਿਆਹ ਦੇ ਵਿੱਚ ਉਸ ਦੀ ਗਰਲਫ੍ਰੈਂਡ ਪਹੁੰਚ ਗਈ, ਤੇ ਉਹ ਵੀ ਉਸ ਵੇਲੇ ਜਦੋਂ ਲਾਵਾਂ ਹੋਣੀਆਂ ਸਨ। ਦਰਅਸਲ ਇਸ ਲਾੜੇ ਦੀ ਜਿਹੜੀ ਕਿ ਉਸ ਦੀ ਗਰਲਫ੍ਰੈਂਡ ਦੇ ਵੱਲੋਂ ਕੁੱਟਮਾਰ ਵੀ ਕੀਤੀ ਗਈ ਹੈ, ਰੱਜ ਕੇ ਜਲੂਸ ਕੱਢਿਆ ਗਿਆ ਹੈ, ਵਿਆਹ ਸਮਾਗਮ ਦੇ ਵਿੱਚ ਭੜਥੂ ਪਾ ਦਿੱਤਾ ਗਿਆ ਹੈ ਤੇ ਰੰਗ ਦੇ ਵਿੱਚ ਭੰਗ ਵੀ ਪੈ ਗਿਆ। ਦੱਸ ਦਈਏ ਕਿ ਇਹ ਲਾੜਾ ਜਿਹੜਾ ਕਿ ਹਰਿਆਣਾ ਦੇ ਤਲਵਾੜਾ ਦਾ ਇੱਕ ਸਰਕਾਰੀ ਮਾਸਟਰ ਹੈ, ਜਿਸ ਦਾ ਵਿਆਹ ਹੋ ਰਿਹਾ ਸੀ ਇੱਕ ਜਿਹੜਾ ਰਿਜ਼ੋਰਟ ਹੈ ਉਹਦੇ ਵਿੱਚ, ਜਿੱਥੇ ਕਿ ਬਰਾਤੀ ਪਹੁੰਚੇ ਹੋਏ ਸਨ। ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਸਨ, ਲਜ਼ੀਜ਼ ਖਾਣੇ ਜਿਹੜੇ ਪਰੋਸੇ ਗਏ ਸਨ, ਢੋਲ ਢਮੱਕੇ ਵੱਜ ਰਹੇ ਸਨ ਤੇ ਇਸ ਦੌਰਾਨ ਹੀ ਇਸ ਲਾੜੇ ਦੀ ਜਿਹੜੀ ਹੈ ਗਰਲਫ੍ਰੈਂਡ ਉਹ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਨਾਲ ਆਪਣੀਆਂ ਸਹੇਲੀਆਂ ਵੀ ਲੈ ਕੇ ਆਉਂਦੀ ਹੈ। ਇਹਨਾਂ ਨੇ ਰਲ ਕੇ ਇਸ ਲਾੜੇ ਦੀ ਕੁੱਟਮਾਰ ਕੀਤੀ ਹੈ, ਗਾਲੀ ਗਲੋਚ ਕੀਤਾ ਹੈ ਤੇ ਪੂਰਾ ਵਿਆਹ ਸਮਾਗਮ ਖਰਾਬ ਕਰ ਦਿੱਤਾ ਹੈ। ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਸਰਕਾਰੀ ਮਾਸਟਰ ਨੇ ਕੁਝ ਸਮਾਂ ਪਹਿਲਾਂ ਫਿਲੌਰ ਦੇ ਵਿੱਚ ਵੀ ਸੇਵਾਵਾਂ ਦਿੱਤੀਆਂ ਸਨ, ਜਿੱਥੇ ਉਸਨੇ ਆਪਣੀ ਡਿਊਟੀ ਨਿਭਾਈ ਸੀ। ਇਸ ਦੇ ਦੌਰਾਨ ਹੀ ਉਸ ਦਾ ਇਸ ਕੁੜੀ ਦੇ ਨਾਲ ਪ੍ਰੇਮ ਪ੍ਰਸੰਗ ਚੱਲ ਪਿਆ ਸੀ, ਜਿਹੜੀ ਕਿ ਇੱਕ ਪ੍ਰਾਈਵੇਟ ਅਧਿਆਪਕ ਹੈ। ਇਸ ਦੇ ਨਾਲ ਇਹ ਪਿਆਰ ਦੀਆਂ ਪੀਂਘਾਂ ਝੂਟਦਾ ਰਿਹਾ ਤੇ ਬਾਅਦ ਦੇ ਵਿੱਚ ਵਿਆਹ ਕਿਸੇ ਹੋਰ ਦੇ ਨਾਲ ਹੁਣ ਕਰਵਾਉਣ ਜਾ ਰਿਹਾ ਸੀ, ਜਿਸ ਦੀ ਭਿਣਕ ਇਸ ਕੁੜੀ ਨੂੰ ਲੱਗ ਗਈ ਤੇ ਉਹ ਆਪਣੀਆਂ ਸਹੇਲੀਆਂ ਦੇ ਸਮੇਤ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਇੱਥੇ ਆ ਕੇ ਉਸਨੇ ਲਾੜੇ ਦੀ ਕੁੱਟਮਾਰ ਕੀਤੀ ਹੈ, ਗਾਲੀ ਗਲੋਚ ਕੀਤਾ ਹੈ ਤੇ ਨਾਲ ਹੀ ਪੂਰਾ ਜਿਹੜਾ ਸਮਾਗਮ ਹੈ ਉਹ ਖਰਾਬ ਵੀ ਕਰ ਦਿੱਤਾ ਹੈ। ਮੌਕੇ ਤੇ ਹੀ ਪੁਲਿਸ ਵੀ ਪਹੁੰਚ ਗਈ। ਪੁਲਿਸ ਨੇ ਇਸ ਲੜਕੀ ਤੇ ਉਸ ਦੀਆਂ ਸਹੇਲੀਆਂ ਦੇ ਕੋਲੋਂ ਪੁੱਛਗਿੱਛ ਕੀਤੀ ਹੈ, ਨਾਲ ਹੀ ਲਾੜੇ ਦੇ ਕੋਲੋਂ ਵੀ ਪੁੱਛਿਆ ਗਿਆ ਹੈ ਕਿ ਕੀ ਵਾਕਿਆ ਹੀ ਅਜਿਹਾ ਹੋਇਆ ਸੀ। ਫਿਲਹਾਲ ਦੀ ਘੜੀ ਦੇ ਵਿੱਚ ਪੁਲਿਸ ਹੈ ਜਿਹੜੀ ਉਹ ਪੁੱਛਗਿੱਛ ਹੀ ਕਰ ਰਹੀ ਹੈ ਤੇ ਵਿਆਹ ਜਿਹੜਾ ਸਮਾਗਮ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਗਿਆ। ਸੋ ਇਸ ਲਾੜੇ ਦੀ ਗਲਤੀ ਨੇ ਉਸ ਦਾ ਜਿਹੜਾ ਵਿਆਹ ਸਮਾਗਮ ਹੈ ਉਹ ਖਰਾਬ ਕਰ ਦਿੱਤਾ ਹੈ। ਬਰਾਤੀ ਵੀ ਹੈਰਾਨ ਹੋਏ ਪਏ ਨੇ ਕਿ ਜੇਕਰ ਉਸ ਦਾ ਕਿਸੇ ਕੁੜੀ ਦੇ ਨਾਲ ਇਹ ਪ੍ਰੇਮ ਪ੍ਰਸੰਗ ਸੀ ਤਾਂ ਫਿਰ ਉਹ ਵਿਆਹ ਕਿਸੇ ਹੋਰ ਦੇ ਨਾਲ ਕਿਉਂ ਕਰਵਾਉਣ ਜਾ ਰਿਹਾ ਸੀ। ਇਸ ਲਾੜੇ ਨੇ ਕੁਝ ਦਿਨ ਪਹਿਲਾਂ ਹੀ ਇਸ ਆਪਣੀ ਗਰਲਫ੍ਰੈਂਡ ਨੂੰ ਵੀਡੀਓ ਕਾਲ ਕਰਕੇ ਕਿਹਾ ਸੀ ਕਿ ਉਹ ਆਪਣੀ ਮਾਸੀ ਦੇ ਬੇਟੇ ਦੇ ਵਿਆਹ ਤੇ ਜਾ ਰਿਹਾ ਹੈ ਤੇ ਹੁਣ ਉਹ ਆਪਣਾ ਹੀ ਵਿਆਹ ਕਰਵਾ ਰਿਹਾ ਸੀ, ਤੇ ਜਿਸ ਦੀ ਭਿਣਕ ਇਸ ਲੜਕੀ ਨੂੰ ਲੱਗ ਗਈ ਸੀ ਤੇ ਉਹ ਆਪਣੀਆਂ ਸਹੇਲੀਆਂ ਦੇ ਨਾਲ ਇਸ ਸਮਾਗਮ ਦੇ ਵਿੱਚ ਪਹੁੰਚ ਗਈ। ਇੱਥੇ ਪਹੁੰਚ ਕੇ ਉਸਨੇ ਲਾੜੇ ਦੀ ਉਸਦੇ ਹੀ ਵਿਆਹ ਦੇ ਵਿੱਚ ਕੁੱਟਮਾਰ ਕੀਤੀ ਹੈ, ਗਾਲੀ ਗਲੋਚ ਕੀਤਾ ਹੈ ਤੇ ਪੂਰਾ ਵਿਆਹ ਸਮਾਗਮ ਹੈ ਜਿਹੜਾ ਉਹ ਖਰਾਬ ਕਰ ਦਿੱਤਾ ਹੈ। ਜਿਹੜੀਆਂ ਖੁਸ਼ੀਆਂ ਨੇ ਉਹ ਤਾਂ ਰਫੂ ਦਫੂ ਹੋ ਗਈਆਂ ਨੇ, ਖਰਾਬ ਕਰ ਦਿੱਤਾ ਗਿਆ ਇਹ ਸਮਾਗਮ, ਕਿਉਂਕਿ ਇਸ ਲਾੜੇ ਦੀ ਖੁਦ ਦੀ ਹੀ ਗਲਤੀ ਸੀ। ਫਿਲਹਾਲ ਦੀ ਘੜੀ ਦੇ ਵਿੱਚ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦਾ ਆਖਣਾ ਹੈ ਕਿ ਲਾੜੇ ਦੇ ਕੋਲੋਂ ਵੀ ਹਰ ਤਰ੍ਹਾਂ ਦੀ ਪੁੱਛਗਿੱਛ ਕੀਤੀ ਜਾਵੇਗੀ ਤੇ ਇਸ ਕੁੜੀ, ਜਿਹੜੀ ਕਿ ਇਸ ਲਾੜੇ ਦੀ ਗਰਲਫ੍ਰੈਂਡ ਹੈ, ਉਸ ਦਾ ਵੀ ਪੱਖ ਸੁਣਿਆ ਜਾਵੇਗਾ ਤੇ ਬਾਅਦ ਦੇ ਵਿੱਚ ਹੀ ਫੈਸਲਾ ਕੀਤਾ ਜਾਵੇਗਾ ਕਿ ਆਖਿਰ ਸਹੀ ਕੌਣ ਹੈ ਤੇ ਗਲਤ ਕੌਣ।